PSTET ਵਿੱਚ ਫੇਲ ਹੋਣ ਦੇ ਇਹ ਕੁਝ ਵੱਡੇ ਕਾਰਨ ਹੋ ਸਕਦੇ ਆ, ਤੁਸੀਂ ਨਾ ਕਰਿਓ ਇਹ ਗਲਤੀਆਂ। ਸਤਿ ਸ਼੍ਰੀ ਅਕਾਲ ਵੀ, ਜੇ ਤੁਸੀਂ PSTET ਦੀ ਤਿਆਰੀ ਕਰ ਰਹੇ ਹੋ, ਪਿਛਲੀ ਵਾਰੀ ਫੇਲ ਹੋ ਗਏ ਸੀ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ। ਅੱਜ ਆਪਾਂ ਇਸ ਵੀਡੀਓ ਵਿੱਚ PSTET ਪੇਪਰ ਵਿੱਚ ਫੇਲ ਹੋਣ ਦੇ ਸਭ ਤੋਂ ਵੱਡੇ ਕਾਰਨ, ਉਹਨਾਂ ਤੋਂ ਕਿਵੇਂ ਬਚਣਾ, ਇਹਨਾਂ ਦੀ ਗੱਲ ਕਰਾਂਗੇ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦੱਬ ਲਓ। ਆਪਣੇ ਚੈਨਲ ਤੇ ਫ੍ਰੀ ਕਲਾਸਾਂ ਚੱਲਦੀਆਂ, ਪੇਡ ਕਲਾਸਾਂ ਵੀ ਤੁਹਾਨੂੰ ਦਿੱਤੀਆਂ ਜਾਂਦੀਆਂ, ਪਰ ਪੇਡ ਵੀ ਬਹੁਤ ਘੱਟ ਫੀਸ ਦਿੰਦੇ ਆ। ਚਲੋ, ਸੋ ਵੀ ਬਹੁਤ ਸਾਰੇ ਸਟੂਡੈਂਟ ਦਾ ਜਿਹੜੇ ਕੀ ਕਰਦੇ ਆ, ਨੰਬਰ ਇੱਕ ਤੇ ਕੀ ਹੈ, ਸਿਲੇਬਸ ਨਹੀਂ ਪੜ੍ਹਦੇ, ਜਿਵੇਂ ਸੀਡੀਪੀ, ਪੈਡਾਗੋਜੀ ਨੂੰ ਇਗਨੋਰ ਕਰ ਦਿੰਦੇ ਆ। ਬਹੁਤ ਸਾਰੇ ਸਟੂਡੈਂਟ ਅਜਿਹੇ ਹੁੰਦੇ ਆ, ਐਨਸੀਆਰਟੀ ਤੋਂ ਬਿਨਾਂ ਤਿਆਰੀ ਕਰਦੇ ਨੇ, ਕੱਲੀ ਪੀਐਸਬੀ ਪੜ੍ਹ ਲੈਂਦੇ ਆ, ਠੀਕ ਹੈ। ਸੋ ਰਿਜ਼ਲਟ ਕੀ ਆਉਂਦਾ ਹੈ? ਆਨਸਰ ਸਾਨੂੰ ਆਉਂਦੇ ਨਹੀਂ। ਜਦੋਂ ਰਿਜ਼ਲਟ ਆਉਂਦਾ ਫਿਰ ਕੀ ਹੈ, ਸਾਨੂੰ ਆਨਸਰ ਨਹੀਂ ਆਉਂਦੇ। ਮੇਨ ਮੁੱਦਾ ਇਹੀ ਹੈ। ਦੂਸਰੀ ਗੱਲ ਹੈ, ਪ੍ਰੈਕਟਿਸ ਦੀ ਘਾਟ ਹੁੰਦੀ ਆ ਵੀ ਸਿਰਫ ਥਿਉਰੀ ਪੜ੍ਹਨਾ ਹੀ PSTET ਲਈ ਕਾਫੀ ਨਹੀਂ ਹੈਗਾ। ਸਿਰਫ ਕੱਲੀ ਥਿਉਰੀ ਪੜ੍ਹਦੇ ਆ। ਬਹੁਤ ਸਾਰੇ ਸਟੂਡੈਂਟ ਆਪਣੇ ਚੈਨਲ ਤੇ ਵੀ ਕੋਰਸ ਲੈ ਲੈਂਦੇ ਆ, ਕੋਰਸ ਲੈ ਕੇ ਕਹਿੰਦੇ ਆ ਜੀ YouTube ਵਾਲੀਆਂ ਕਲਾਸਾਂ ਦੇਖੀ ਜਾਂ ਨਾ ਦੇਖੀਏ। ਆਹੀ ਤਾਂ ਗਲਤੀ ਹੈ। ਤਾਂ ਤੁਹਾਨੂੰ ਬਈ ਪ੍ਰੀਵੀਅਸ ਈਅਰ ਕੁਐਸਚਨ ਵੀ ਕਰਨੇ ਪੈਣਗੇ, ਤੁਹਾਨੂੰ ਟੌਪਿਕ ਵਾਈਜ਼ ਐਮਸੀਕਿਊ ਵੀ ਕਰਨੇ ਪੈਣਗੇ, ਠੀਕ ਹੈ। ਦੋਨੋਂ ਚੀਜ਼ਾਂ ਕਰਨੀਆਂ ਪੈਣਗੀਆਂ, ਤਦ ਹੀ ਜਿਹੜਾ ਤੁਹਾਡਾ ਪੇਪਰ ਜਿਹੜਾ ਪਾਸ ਹੋਏਗਾ। ਨੰਬਰ ਤਿੰਨ, ਪੇਪਰ ਦੇ ਦੌਰਾਨ ਜਿਹੜਾ ਟਫ ਪ੍ਰਸ਼ਨਾਂ ਤੇ ਫਸ ਜਾਂਦੇ ਆ, ਕਹਿੰਦਾ ਮਤਲਬ ਜਿਹੜੇ ਔਖੇ ਪ੍ਰਸ਼ਨ ਹੈ ਉਹਨਾਂ ਤੇ ਫਸ ਜਾਂਦੇ ਆ, ਲਾਸਟ ਟਾਈਮ ਵਿੱਚ ਘਟ ਜਾਂਦਾ। ਮਤਲਬ ਵੀ ਜਿਹੜੇ ਤੁਹਾਨੂੰ ਪ੍ਰਸ਼ਨ ਆਉਂਦੇ ਹੁੰਦੇ ਆ, ਜਿਹੜੇ ਸੌਖੇ ਪ੍ਰਸ਼ਨ ਹੁੰਦੇ ਆ, ਉਹ ਵੀ ਤੁਸੀਂ ਨਹੀਂ ਕਰ ਪਾਉਂਦੇ। ਇਸ ਕਰਕੇ ਇਹ ਸਭ ਤੋਂ ਵੱਡੀ ਗਲਤੀ ਹੈ। ਟਾਈਮ ਸਟ੍ਰੈਟਜੀ ਬਣਾਉਣੀ, ਸਮਾਰਟ ਤਰੀਕਾ ਟੈਂਪਟੇਸ਼ਨ ਦਾ ਹੋਣਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਸੌਖੇ ਪ੍ਰਸ਼ਨ ਕਰੋ। ਅੱਗੇ ਵੀ ਚਾਰ ਨੰਬਰ ਜਿਹੜੀ ਕੀ ਗਲਤੀ ਹੈ, ਪੇਪਰ ਬਹੁਤ ਹਾਰਡ ਆਵੇਗਾ, ਮੇਰੇ ਤੋਂ ਤਾਂ ਹੋਣਾ ਨਹੀਂ, ਸੀਡੀਪੀ ਪਤਾ ਨਹੀਂ ਕਿੰਨੀ ਕੁ ਔਖੀ ਹੋਊ, ਮੈਥ 'ਚ ਪਤਾ ਨਹੀਂ ਕੀ ਹੋਊਗਾ, ਪੈਡਾਗੋਜੀ ਪਤਾ ਨਹੀਂ ਕਿੱਦਾਂ ਦੀ ਹੋਊਗੀ। ਸਾਡੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਪਹਿਲਾਂ ਹੀ ਬੈਠ ਜਾਂਦੀਆਂ। ਇਹ ਗੱਲਾਂ ਦਿਮਾਗ 'ਚ ਨਹੀਂ ਰੱਖਣੀਆਂ। ਜਿੰਨਾ ਡਰੋਗੇ ਓਨਾ ਤੁਹਾਡੀ ਦੁਸ਼ਮਣ ਹੋਏਗੀ PSTET ਦੇ ਵੀ ਮੰਨ ਲਓ ਵੀ ਜਿਹੜੀ ਸਟ੍ਰੈਟਜੀ ਆ ਤੁਹਾਨੂੰ ਫੇਲ ਕਰਾਉਣ ਦੇ ਵਿੱਚ, ਠੀਕ ਹੈ। ਸੋ ਇਸ ਲਈ ਬਈ ਤੁਸੀਂ ਡਰਨਾ ਨਹੀਂ। ਨੰਬਰ ਇੱਕ ਤਾਂ ਕਿਸੇ ਵੀ ਸਬਜੈਕਟ ਤੋਂ ਡਰਨਾ ਨਹੀਂ ਐ, ਸਮਝ ਲਓ ਵੀ ਕੋਈ ਗੱਲ ਨਹੀਂ, ਫੱਟੇ ਚੱਕ ਦਾਂਗੇ। ਤੀਜੀ, ਚੌਥੀ, ਪੰਜਵੀਂ ਗੱਲ ਆਪਾਂ ਜਿਹੜੀ ਕਰਨ ਜਾ ਰਹੇ ਹਾਂ ਉਹ ਕੀ ਹੈ ਕਿ ਤੁਸੀਂ ਬਿਨਾਂ ਕਨਸੈਪਟ ਗੈਸ ਕਰਨਾ, ਬਿਨਾਂ ਕਨਸੈਪਟ ਗੈਸ ਨਾ, ਪ੍ਰੋਪਰ ਰਿਵੀਜ਼ਨ ਸ਼ਡਿਊਲ ਨਾ ਹੋਣਾ। ਤਾਂ ਇਹ ਬਹੁਤ ਜ਼ਰੂਰੀ ਹੈ ਵੀ ਕਨਸੈਪਟ ਤੁਹਾਨੂੰ ਆਉਣਾ ਚਾਹੀਦਾ, ਠੀਕ ਹੈ। ਇਸ ਕਰਕੇ ਬਹੁਤ ਜ਼ਰੂਰੀ ਹੈ ਕਨਸੈਪਟ ਪੜ੍ਹਨੇ ਵੀ ਲਾਜ਼ਮੀ ਆ। ਉਸ ਤੋਂ ਬਾਅਦ ਵੀ ਫਾਈਨਲ ਤੁਹਾਨੂੰ ਆਪਾਂ ਇਹੀ ਗੱਲ ਦੱਸਦੇ ਹਾਂ ਵੀ ਐਗਜ਼ਾਮ ਕੋਈ ਵੀ ਦੁਨੀਆ ਦਾ ਇੰਪੋਸੀਬਲ ਨਹੀਂ ਹੈਗਾ, ਠੀਕ ਹੈ, ਕਿ ਅਸੀਂ ਉਹਨੂੰ ਨਾ ਪਾਸ ਕਰ ਸਕੀਏ। ਹਰੇਕ ਐਗਜ਼ਾਮ ਅਸੀਂ ਪੋਸੀਬਲ ਕਰ ਸਕਦੇ ਹਾਂ, ਪਾਸ ਕਰ ਸਕਦੇ ਹਾਂ, ਪਰ ਸਹੀ ਸਟ੍ਰੈਟਜੀ, ਵਧੀਆ ਗਾਈਡੈਂਸ, ਤੁਹਾਨੂੰ ਡੇਲੀ ਪ੍ਰੈਕਟਿਸ, ਠੀਕ ਹੈ, ਸਾਰਾ ਕੁਝ ਜੇ ਤੁਸੀਂ ਇਹ ਚਾਹੁੰਦੇ ਹੋ। ਥਿਉਰੀ ਪੜ੍ਹਨੀ ਹੈ, ਕਿਹੜੇ ਤਰੀਕੇ ਨਾਲ ਪੜ੍ਹਨੀ ਹੈ, ਥਿਉਰੀ 'ਚ ਕਿੰਨਾ ਕੁ ਕੁਝ ਪੜ੍ਹਨਾ ਹੈ, ਇਹ ਨਹੀਂ ਲਾਈਨਾਂ ਪੜ੍ਹੀ ਜੋ, ਕਿਤਾਬਾਂ ਪੜ੍ਹੀ ਜੋ, ਉਹ ਕੰਮ ਨਹੀਂ। ਉਹੀ ਚੀਜ਼ ਆਪਾਂ ਆਪਣੇ ਚੈਨਲ ਤੇ ਲੈ ਕੇ ਆ ਰਹੇ ਹਾਂ ਵੀ ਥਿਉਰੀ 'ਚ ਕੀ ਕੀ ਪੜ੍ਹਨਾ। ਪੜ੍ਹਨਾ ਤਾਂ ਹੈਗਾ, ਥਿਉਰੀ 'ਚ ਕੀ ਕੀ ਪੜ੍ਹਨਾ। ਇੱਕ ਲੈਸਨ ਦੇ ਮੰਨ ਲਓ ਚਾਰ ਪੰਜ ਪੇਜ ਹੈ, ਚਾਰ ਪੰਜ ਪੇਜਾਂ ਦਾ ਮਤਲਬ ਨਹੀਂ ਵੀ ਚਾਰੇ ਪੰਜ ਹੀ ਪੇਜ ਪੜ੍ਹਨੇ ਆ, ਉਹਦੇ ਵਿੱਚੋਂ ਬਸ ਮੇਨ ਮੇਨ ਚੀਜ਼ਾਂ ਪੜ੍ਹਨੀਆਂ ਹੁੰਦੀਆਂ। ਉਹੀ ਚੀਜ਼ ਤੁਹਾਨੂੰ ਦੱਸਣ ਜਾ ਰਹੇ, ਉਸੇ ਤਰ੍ਹਾਂ ਦੇ ਨੋਟਸ ਤੁਹਾਨੂੰ ਮਿਲ ਜਾ ਰਹੇ ਆਪਣੇ ਚੈਨਲ ਤੇ ਜਲਦੀ। ਇਸੇ ਕਰਕੇ ਆਪਣੀਆਂ ਫ੍ਰੀ ਕਲਾਸਾਂ ਰਾਹੀਂ, ਪੇਡ ਨੋਟਸਾਂ ਰਾਹੀਂ ਜਾਂ ਕਲਾਸਾਂ ਦੇ ਰਾਹੀਂ ਤੁਸੀਂ ਤਿਆਰੀ ਕਰ ਸਕਦੇ ਹੋ। ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨਾਲ ਜੁੜ ਜਾਓ, ਤੁਹਾਡੀ ਹਰ ਇੱਕ ਸਮੱਸਿਆ ਦਾ ਹੱਲ ਕਰ ਦਾਂਗੇ। ਸੋ ਧੰਨਵਾਦ।